ਜਿੰਮੀ ਵਾਲੀਆ ਜੀ, ਇਹਨਾਂ ਨੇ ਕਾਫੀ ਸਾਰੇ ਕਮੈਂਟ ਕੀਤੇ। ਇਹ ਕਹਿੰਦੇ ਕਿ ਸਰ, ਮੋਗਾ ਜਿਹੜਾ ਪੰਜਾਬੀ ਟ੍ਰੇਡਰ ਦਾ ਮਰਡਰ ਹੋਇਆ ਸੀ, ਉਹਦੇ ਬਾਰੇ ਜਾਣਕਾਰੀ ਦਿਓ। ਕਾਫੀ ਗੱਲ ਆਪਾਂ ਕਰ ਗਏ ਸੀ।
ਦੇਖੋ, ਆਪਾਂ ਗੱਲ ਕਰ ਲਈ ਸੀਗੀ ਉਦੋਂ ਵੀਕ ਡੇਜ਼ ਦੇ ਵਿੱਚ।
ਜੀ।
ਦੇਖੋ, ਜੋ ਵੀ ਹੋਇਆ ਯਾਰ, ਅਸਲ ਦੇ ਵਿੱਚ ਗੱਲ ਚਲੋ ਉਹ ਜਿਹੜਾ ਇੱਕ ਮਾਰਨ ਵਾਲਿਆਂ ਵਿੱਚੋਂ ਸੀਗਾ, ਕਤਲ ਨੂੰ ਕਦੇ ਵੀ ਜਸਟੀਫਾਈਬਲ ਨਹੀਂ ਬਣਾਇਆ ਜਾ ਸਕਦਾ।
ਬਿਲਕੁਲ।
ਆਪਾਂ ਕਹਿ ਲਈਏ ਕਿ ਕਤਲ ਕਤਲ ਹੀ ਆ।
ਹੂੰ
ਹੁਣ ਇਹ ਜ਼ਰੂਰ ਹੁੰਦਾ ਕਿ ਕਤਲ ਬਈ ਕਿੰਨਾ ਪਰਿਸਥਿਤੀਆਂ 'ਚ ਹੋਇਆ, ਕਈ ਵਾਰ ਉਹ ਮਾਇਨੇ ਰੱਖਦਾ, ਕਈ ਵਾਰ ਉਹ ਡਿਫੈਂਸ 'ਚ ਵੀ ਕੀਤਾ ਜਾਂਦਾ ਹੈ।
ਹੂੰ ਜੀ।
ਹੁਣ ਇਹਨਾਂ ਨੇ ਉਹ ਇੱਕ ਵੀਡੀਓ ਵੀ ਵਾਇਰਲ ਹੋਈ ਉਸ ਤੋਂ ਬਾਅਦ, ਪਹਿਲਾਂ ਤੇ ਉਹਦਾ ਜਿਹੜਾ ਸਟੇਟਮੈਂਟ ਸੀ ਉਹ ਵਾਇਰਲ ਹੋਇਆ, ਉਸ ਤੋਂ ਬਾਅਦ ਇੱਕ ਮਾਰਦਿਆਂ ਦੀ, ਜਿਹਦੇ ਵਿੱਚ ਉਹ ਪਹਿਲਾਂ ਤਾਂ ਦਾਅਵਾ ਕਰ ਰਿਹਾ ਸੀ ਮੈਂ ਇਕੱਲਾ, ਪਰ ਜਿਹੜੀ ਉਹ ਵੀਡੀਓ ਦੂਰ ਤੋਂ ਸ਼ੂਟ ਕੀਤੀ ਗਈ ਹੈ ਤਾਂ ਉਹਦੇ 'ਚ ਸ਼ਾਇਦ ਬੰਦੇ ਇੱਕ ਤੋਂ ਵਧੇਰੇ ਨਜ਼ਰ ਆ ਰਹੇ ਨੇ, ਇਹਦਾ ਮਤਲਬ ਕਿ ਘੇਰ ਕੇ ਮਾਰਿਆ।
ਹੂੰ ਹੂੰ ਜ਼ਿਆਦਾ ਨੇ ਜੀ। ਹੂੰ
ਦੂਜੀ ਗੱਲ ਹੈ ਕਿ ਉਹਨਾਂ ਦਾ ਝਗੜਾ ਜਿਹੜਾ ਕੋਈ ਵੱਡਾ ਝਗੜਾ ਨਹੀਂ ਸੀ, ਜਿੰਨਾ ਕੁ ਮੈਂ ਸਾਰੀ ਗੱਲ ਨੂੰ ਸਮਝਿਆ ਕਿ ਬਈ ਉਹ ਆਪ ਹੀ ਕਹਿ ਰਿਹਾ ਕਿ ਸਾਡੀਆਂ ਦੁਕਾਨਾਂ ਦੇ ਅੱਗੇ ਖਿਲਾਰ ਦਿੰਦਾ ਸੀਗਾ ਗੱਡੀ ਤੇ ਪਿਸਤੌਲ ਦਿਖਾਉਂਦਾ ਸੀਗਾ ਵਗੈਰਾ ਵਗੈਰਾ।
ਹੂੰ ਹੂੰ
ਇਹ ਕੋਈ ਗੱਲਾਂ ਬਹੁਤ ਵੱਡੀਆਂ ਨਹੀਂ ਸਨ।
ਜੀ।
ਸਿਆਣਿਆਂ ਨੇ ਵਿੱਚ ਪੈ ਕੇ ਰਾਜੀਨਾਮਾ ਵੀ ਸ਼ਾਇਦ ਕੀਤਾ ਸੀਗਾ। ਮਤਲਬ ਕਿ ਆਪਾਂ ਕਹਿ ਸਕਦੇ ਹਾਂ ਸਰ ਕਿ ਯਾਰ ਕਦੇ ਵੀ ਕੋਈ ਵੀ ਬੰਦਾ ਬਹੁਤਾ ਐਕਸਟਰੀਮ ਨਾ ਜਾਵੇ, ਖਾਸ ਤੌਰ ਤੇ ਜਿੱਥੇ ਆਪਣਾ ਆਂਢ ਗੁਆਂਢ ਆ, ਘਰ ਨੇ ਜਾਂ ਆਪਣੇ ਕਾਰੋਬਾਰ ਨੇ, ਕਿ ਕੋਈ ਫਰਕ ਨਹੀਂ ਪੈਂਦਾ।
ਹੂੰ ਬਿਲਕੁਲ, ਹੱਦ 'ਚ ਰਹਿਣਾ ਚਾਹੀਦਾ।
ਪਾਰਕਿੰਗ ਇੱਕ ਮੈਂ ਤੁਹਾਨੂੰ ਦੱਸਿਆ ਸੀਗਾ ਕਿ ਇਹ ਤੇ ਆਪਣੇ ਆਪ ਦੇ ਵਿੱਚ ਸੰਕਟ ਆ, ਕਿਉਂਕਿ ਸਾਡੇ ਸ਼ਹਿਰਾਂ ਦੇ ਜਿਹੜੇ ਆਪਾਂ ਕਹਿ ਲਈਏ ਇਹਨਾਂ ਨੂੰ ਵਿਉਂਤਬੰਦੀ ਕਹਿ ਲਓ ਸ਼ਹਿਰਾਂ ਦੀ, ਉਹ ਪੁਰਾਣੇ ਹਿਸਾਬ ਕਿਤਾਬ ਦੀ ਆ।
ਹੂੰ ਜੀ।
ਅੱਜ ਵਹੀਕਲਾਂ ਬਾਰੇ ਆਪਾਂ ਅੱਗੇ ਆਈ ਵਰਲਡ ਤੇ ਰਿਪੋਰਟ ਕੀਤੀ ਸੀ ਮੈਂ ਵੀਕਐਂਡ ਤੇ ਕਿ 147% ਵਹੀਕਲ ਵੱਧ ਗਏ ਨੇ 5 ਸਾਲਾਂ 'ਚ।
ਹੂੰ
ਅਸੀਂ ਉਸ ਸਮੱਸਿਆ ਦੀ ਜੜ੍ਹ ਤੱਕ ਵੀ ਜਾਈਏ ਕਿ ਪਾਰਕਿੰਗ ਇੱਕ ਬਹੁਤ ਵੱਡਾ ਮੁੱਦਾ ਬਣ ਰਹੀ ਆ।
ਹੂੰ ਜੀ।
ਤੁਸੀਂ ਦੇਖਿਆ ਹੋਣਾ ਵਿਗਿਆਨੀ ਦਾ ਕਤਲ ਹੋ ਗਿਆ ਸੀਗਾ, ਉਹ ਵੀ ਪਾਰਕਿੰਗ ਤੋਂ ਹੋਇਆ ਸੀ ਮੋਹਾਲੀ ਦੇ ਵਿੱਚ।
ਬਿਲਕੁਲ ਬਿਲਕੁਲ, ਪਾਰਕਿੰਗ ਤੋਂ ਹੈ। ਹੂੰ
ਮਤਲਬ ਕਿ ਇਹ ਚੀਜ਼ਾਂ ਹੈਗੀਆਂ ਨੇ ਕਿ ਇੱਕ ਤਾਂ ਸਰਕਾਰ ਇਹਨਾਂ ਜਿਹੜੇ ਸ਼ਹਿਰ ਨੇ ਇਹੋ ਜਿਹੇ ਕੰਮਾਂ ਦਾ ਹੱਲ ਕਰੇ।
ਹੂੰ
ਦੂਜੀ ਚੀਜ਼ ਇਹ ਹੈ ਸਾਹਿਬ ਕਿ ਛੋਟੀਆਂ ਛੋਟੀਆਂ ਗੱਲਾਂ ਤੇ ਯਾਰ ਕਈ ਵਾਰ ਬਹੁਤ ਵੱਡੇ ਕਦਮ ਪੁੱਟੇ ਜਾਂਦੇ ਆ, ਤਾਂ ਮੇਰੇ ਖਿਆਲ ਦੇ ਨਾਲ ਨਹੀਂ ਵਧਾਈਆਂ ਜਾਣੀਆਂ ਚਾਹੀਦੀਆਂ।
ਬਿਲਕੁਲ।
ਮੈਨੂੰ ਦੁੱਖ ਹੈ ਮੁੰਡੇ ਦਾ ਕਿ ਕਿਸ ਤਰ੍ਹਾਂ ਉਹਨੇ ਗਰੋ ਕੀਤਾ, ਕਿਸ ਤਰ੍ਹਾਂ ਸਭ ਕੁਝ ਕੀਤਾ, ਪਰ ਉਹ ਝਗੜਾ ਕੋਈ ਵੱਡਾ ਨਹੀਂ ਸੀ, ਕੋਈ ਇਹਨਾਂ ਦੀ ਕੋਈ ਜੱਦੀ ਦੁਸ਼ਮਣੀ ਨਹੀਂ ਸੀ, ਕੋਈ ਮਤਲਬ ਕਿ ਇੱਜ਼ਤ ਦਾ ਰੌਲਾ ਵੀ ਨਹੀਂ ਸੀ, ਰੌਲਾ ਸਿਰਫ ਮਤਲਬ ਕਿ ਪਾਰਕਿੰਗ ਵਗੈਰਾ ਦਾ ਸੀ, ਕੋਈ ਜ਼ਿਆਦਾ ਨਹੀਂ ਸੀਗਾ ਵੱਡਾ।
ਜੀ। ਬਿਲਕੁਲ। ਹੂੰ ਪਾਰਕਿੰਗ ਦਾ ਹੀ ਕਹਿ ਸਕਦੇ। ਜੀ ਜੀ। ਇੱਕ ਜਿਹੜੀ ਗੱਲ ਵੀਡੀਓ ਦੇ ਵਿੱਚ ਉਹ ਆਪ ਵੀ ਕਹਿੰਦਾ ਹੈ ਕਿ ਇਹ ਵੀ ਬਰਬਾਦ ਹੋ ਗਿਆ, ਅਸੀਂ ਵੀ ਬਰਬਾਦ ਹੋ ਗਏ, ਹੈ ਨਾ?
ਹਾਂ, ਉਹ ਤੇ ਫਿਰ ਆਬਵੀਅਸ ਹੈ ਨਾ ਸੁਖਮਨ ਸਾਹਿਬ, ਤਾਂ ਪਤਾ ਹੈ ਨਾ ਜਿਵੇਂ ਹੁਣ ਕਤਲ ਕਰਨ ਤੋਂ ਬਾਅਦ ਬੰਦੇ ਨੂੰ ਪਤਾ ਹੁੰਦਾ ਨਾ ਵੀ ਯਾਰ ਇਹ ਕੋਈ ਅਸੀਂ ਕੋਈ ਕੋੜ ਕਿਰਲੀ ਥੋੜਾ ਮਾਰੀ ਹੈ, ਬੰਦਾ ਮਾਰਿਆ, ਤਾਂ ਉਹਦੇ ਨਤੀਜੇ ਵੀ ਉਹ ਕਹਿ ਲਓ ਕਿ ਇਦਾਂ ਦੇ ਹੁੰਦੇ ਆ।
ਤੇ ਦੇਖੋ ਗੱਲ ਕਿੱਡੀ ਵੱਡੀ ਹੈ, ਸਮਝ ਵੀ ਹੈ ਬੰਦੇ ਨੂੰ ਕਿ ਹੋ ਗਿਆ ਸਾਡੇ ਤੋਂ ਕੰਮ। ਹੂੰ ਜੀ।
ਸੋ ਪਾਰਕਿੰਗ ਦੀ ਸਮੱਸਿਆ ਬਹੁਤ ਵੱਡੀ ਸਮੱਸਿਆ ਹੈ। ਮੈਂ ਤੁਹਾਨੂੰ ਦੱਸਿਆ ਕਿ ਮੋਹਾਲੀ ਵਰਗੇ ਸ਼ਹਿਰ 'ਚ ਹੁਣ ਤੇ ਚਲੋ ਘੱਟ ਜਾਣਾ ਆਉਣਾ, ਮੈਂ ਉੱਥੇ ਲੋਕ ਆਮ ਹੀ ਲੜਦੇ ਦੇਖੇ ਨੇ ਜੀ, ਆਮ ਪਾਰਕਿੰਗ ਤੋਂ।
ਹੂੰ ਸਾਰੇ ਕਿਤੇ ਹੈ ਮਿੰਟੂ ਜੀ, ਕਿਤੇ ਵੱਡੇ ਲੈਵਲ ਤੇ ਹੈ, ਕਿਤੇ ਥੋੜਾ ਜਿਹਾ ਛੋਟੇ ਲੈਵਲ ਤੇ ਹੈ। ਖੈਰ।